ਵਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੈਂ, ਵਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ, ਵਾਜਾਂ ਮਾਰੀਆਂ। ਮੈਨੂੰ ਆਸਾਂ ਦੀਆਂ ਬੇੜੀਆਂ ਚ ਤਾਰ ਕੇ, ਮੈਨੂੰ ਆਸਾਂ ਦੀਆਂ ਬੇੜੀਆਂ ਚ ਤਾਰ ਕੇ, ਵੇਂਹਦਾ ਰਿਹਾ ਮੈਨੂੰ ਸਾਹਮਣੇ ਖਲਾਰ ਕੇ। ਗੋਤੇ ਖਾਣ ਲੱਗਾ ਜਦੋਂ ਵਿਚਕਾਰ ਮੈਂ, ਗੋਤੇ ਖਾਣ ਲੱਗਾ ਜਦੋਂ ਵਿਚਕਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ, ਓ ਵਾਜਾਂ ਮਾਰੀਆਂ। ਤਾਰਾਂ ਕੂੰਜਾਂ ਦੀਆਂ ਮੁੜ ਮੁੜ ਆਉਂਦੀਆਂ, ਤਾਰਾਂ ਕੂੰਜਾਂ ਦੀਆਂ ਮੁੜ ਮੁੜ ਆਉਂਦੀਆਂ, ਮੇਰੇ ਕੋਲੋਂ ਦੀ ਓ ਲੰਘ ਲੰਘ ਜਾਂਦੀਆਂ। ਨਾਲ ਸੈਂਤਰਾਂ ਬੁਲਾਇਆ ਕਈ ਵਾਰ ਮੈਂ, ਨਾਲ ਸੈਂਤਰਾਂ ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ, ਵਾਜਾਂ ਮਾਰੀਆਂ। ਸਾਰੇ ਕਹਿੰਦੇ ਨੇ ਹੁਕਮ ਸਰਕਾਰ ਦਾ, ਦਿਲ ਤੋੜੀਏ ਨਾ ਕਿਸੇ ਵੀ ਬੀਮਾਰ ਦਾ। ਸਾਰੇ ਕਹਿੰਦੇ ਨੇ ਇਹ ਹੁਕਮ ਸਰਕਾਰ ਦਾ, ਦਿਲ ਤੋੜੀਏ ਨਾ ਕਿਸੇ ਵੀ ਬੀਮਾਰ ਦਾ। ਓ ਸਹੁੰਆਂ ਖਾਧੀਆਂ ਤੂੰ ਆਇਆ ਇਤਬਾਰ ਮੈਂ, ਸਹੁੰਆਂ ਖਾਧੀਆਂ ਤੂੰ ਆਇਆ ਇਤਬਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ, ਓ ਵਾਜਾਂ ਮਾਰੀਆਂ। ਮੈਨੂੰ ਵੇਂਹਦੀਆਂ ਨੇ ਮੱਥੇ ਘੂਰੀ ਪਾ ਕੇ, ਮੈਨੂੰ ਵੇਂਹਦਿਆਂ ਨੇ ਮੱਥੇ ਘੂਰੀ ਪਾ ਕੇ, ਕਿਸੇ ਪੁੱਛਿਆ ਨਾ ਕੋਲ ਮੇਰੇ ਆ ਕੇ। ਟੁੱਟੀ
ਨੰਬਰ 14 ਤੇ ਦੱਦਾ ਦ, 15 ਤੇ ਚੱਚਾ ਚ, 16 ਦੇ ਉੱਤੇ ਢੱਡਾ ਢ, 17 ਤੇ ਹੈ ਵੀ ਆਪਣੇ ਕੋਲੇ ਫੱਫਾ ਫ, 18 ਤੇ ਟੈਂਕਾ ਟ, ਤੇ 19 ਤੇ ਈੜੀ ਅ, ਇਹ ਸਵਰ ਆ 19, ਠੀਕ ਹੈ, ਈੜੀ। ਉਸ ਤੋਂ ਅੱਗੇ ਆ ਗਿਆ ਆਪਣੇ ਕੋਲੇ 20, 20 ਦੇ ਉੱਤੇ ਜੱਜਾ ਜ। ਉਸ ਤੋਂ ਅੱਗੇ ਆ ਗਿਆ ਆਪਣੇ ਕੋਲੇ 21 ਤੇ ਨੰਨਾ ਨ, 22 ਤੇ ਠੱਠਾ ਠ, 23 ਛੱਛਾ ਛ, ਤੇ 24 ਆਪਣੇ ਕੋਲੇ ਫਿਰ ਸਵਰ ਆ ਗਿਆ ਆੜਾ ਅ, ਤੇ 25 ਫਿਰ ਸਵਰ ਆ ਗਿਆ ਊੜਾ ਅ। ਠੀਕ ਹੈ, ਊੜਾ, ਆੜਾ ਤੇ ਈੜੀ, ਇਹ ਤਿੰਨੋਂ ਪੰਜਾਬੀ ਦੇ ਵਿੱਚ ਸਵਰ ਨੇ। ਉਸ ਤੋਂ ਅੱਗੇ ਆ ਗਿਆ ਆਪਣੇ ਕੋਲੇ 26 ਨੰਬਰ, 26 ਦੇ ਉੱਤੇ ਆਪਣੇ ਕੋਲੇ ਕੱਕਾ ਕ, 27 ਤੇ ਘੱਗਾ ਘ, ڱੰਗਾ ङ।